7 ਜਨਵਰੀ 1953। ਹਉਮੈ ਦਾ ਤਿਆਗ ਕਰਕੇ ਅਸਾਂ ਨਫੀ ਨਹੀਂ ਹੋਣਾ। ਅਹੰਕਾਰ ਦੀ ਚੜ੍ਹਾਈ ਤੋਂ ਉਤਰ ਕੇ ਅਸਾਂ ਹੇਠਾਂ ਆਉਣਾ ਹੈ। ਫਿਰ ਆਤਮ ਦਰਸ਼ਨ ਦੀ ਸਮਾਧੀ ਵਿੱਚ ਚੂਹੇ ਵਾਂਗ ਖੁੱਡ ਵਿੱਚ ਨਹੀਂ ਬੈਠ ਰਹਿਣਾ। ਇਸ ਨਫੀ ਤੋਂ ਫੇਰ ਚੜ੍ਹਾਈ ਚੜ੍ਹਨਾ ਤੇ ਚੜ੍ਹਦੀ ਕਲਾ ਪੋਜ਼ੀਟਿਵਿਟੀ ਵਿੱਚ ਜਾਣਾ ਹੈ। ਸਾਡੇ ਵਿੱਚੋਂ ਪਰਉਪਕਾਰ ਦਾ ਆਪ ਮੁਹਾਰਾ ਉਮਾਹ ਫੁੱਟਣਾ ਹੈ। ਜੋ ਕਰਨਾ ਹੈ ਉਹ ਭਲਾ ਕੰਮ ਕਰਨਾ ਹੈ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ। ਅਸਾਂ ਤਿੰਨ ਗੱਲਾਂ ਕਰਨੀਆਂ ਹਨ। ਆਚਰਣ ਸ਼ੁੱਧ, ਜਿਸ ਵਿੱਚ ਰਹਿਤ ਵੀ ਆ ਜਾਂਦੀ ਹੈ, ਬਾਣੀ ਸ਼ੁੱਧ ਤੇ ਸਿਮਰਨ। waheguru ਦੀ ਭਗਤੀ ਦਾ ਰਸਤਾ ਨਿਰਵਿਘਨ ਮਾਰਗ ਹੈ। ਕਿਉਂ? ਜਦ ਅਸਾਂ waheguru ਨੂੰ ਆਪਣੇ ਆਪ ਨੂੰ ਸੌਂਪ ਦਿੱਤਾ ਤਾਂ ਸਾਡੀ ਲਾਜ ਉਸ ਨੂੰ ਆਪ ਹੀ ਹੈ। ਇਸਤਰੀ ਆਪਣੇ ਮਾਪਿਆਂ ਨੂੰ ਛੱਡ ਕੇ ਪਤੀ ਘਰ ਆ ਜਾਂਦੀ ਹੈ, ਪਤੀ ਨੂੰ ਆਪਾ ਸੌਂਪ ਦਿੰਦੀ ਹੈ, ਫਿਰ ਪਤੀ ਨੂੰ ਉਸ ਦੀ ਲਾਜ ਹੋ ਜਾਂਦੀ ਹੈ। ਅਇਆ ਹਉਮੈ ਤਿਆਗ ਕੇ ਸੁੰਨ ਵਿੱਚ ਨਹੀਂ ਜਾਣਾ, ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਸ੍ਰੀ waheguru ਜੀ ਕਾ Khalsa ਬਣਨਾ ਹੈ ਤੇ waheguru ਜੀ ਦੀ ਫਤਿਹ ਤੇ ਭਰੋਸਾ ਰੱਖਣਾ ਹੈ। ਸਿਮਰਨ ਕਰਦੇ ਕਰਦੇ ਸਾਡਾ ਤਲਹੀਅਲ ਸਬਕੌਂਸ਼ੀਅਸ ਮਾਈਂਡ waheguru ਦੇ ਨਾਮ ਨਾਲ ਭਰ ਜਾਂਦਾ ਹੈ। ਫਿਰ ਨਾਮ ਸਿਮਰਨ ਨਿਰਜਤਨ ਹੀ ਟੁਰ ਪੈਂਦਾ ਹੈ। waheguru ਜੀ ਕਾ Khalsa, waheguru ਜੀ ਕੀ ਫਤਿਹ।